ਕੀ ਮਾਮਲਾ ਹੋਇਆ ਇੱਥੇ ਜਿਹੜਾ ਐਕਸੀਡੈਂਟ ਹੋਇਆ?
ਮੈਂ ਤਾਂ ਭਾਈ ਦਫ਼ਤਰ 'ਚ ਬੈਠਾ ਸੀਗਾ ਇੱਧਰ। ਅਸੀਂ ਦੇਖਿਆ ਇੱਧਰ ਐਕਸੀਡੈਂਟ ਹੋ ਗਿਆ ਤਾਂ ਅਸੀਂ ਆ ਕੇ ਬਸ ਇਹੀ ਦੇਖਿਆ ਐਕਸੀਡੈਂਟ ਹੋ ਗਿਆ ਜੀ, ਇਹ ਗੱਡੀ ਨੇ ਮਾਰਤਾ ਬਲੈਰੋ ਨੇ, ਬਸ ਇੰਨਾ ਹੀ ਦੇਖਿਆ ਜੀ ਆਪਾਂ ਤਾਂ ਆ ਕੇ।
ਬਲੈਰੋ ਉਧਰਲੇ ਪਰਲੇ ਪਾਸੇ ਇੱਧਰ ਆਈ?
ਬਲੈਰੋ ਪਰਲੇ ਪਾਸੇ ਸੀਗੀ, ਰੋਡ ਕ੍ਰੋਸ ਕਰਕੇ ਆਈ ਹੈ, ਡਿਵਾਈਡਰ ਤੋੜ ਕੇ ਇੱਧਰ ਆਈ ਹੈ, ਉਹ ਗੱਡੀ 'ਚ ਲੱਗੀ।
ਜ਼ਿਆਦਾ ਤੇਜ਼ ਸਪੀਡ ਤੇ ਸੀ ਬਲੈਰੋ?
ਬਹੁਤ ਜ਼ਿਆਦਾ ਸਪੀਡ ਤੇ ਸੀਗੀ।
ਅੱਛਾ।
ਹਾਂਜੀ।
ਤੇ ਆ ਕੇ ਫਿਰ ਮਤਲਬ ਗੱਡੀ ਦੇ ਨਾਲ ਟਕਰਾ ਗਈ?
ਟਕਰਾ ਗਈ ਗੱਡੀ 'ਚ, ਉਹ ਗੱਡੀ ਵਾਲਾ ਵੀ ਮੁੰਡਾ ਅਸੀਂ ਕੱਢਿਆ ਸ਼ੀਸ਼ਾ ਤੋੜ ਕੇ ਅੰਦਰੋਂ।
ਅੱਛਾ, ਮੋਟਰਸਾਈਕਲ ਤੇ ਵੀ ਕਿੰਨੇ ਵਿਅਕਤੀ ਸੀਗੇ?
ਮੋਟਰਸਾਈਕਲ ਤਾਂ ਦੋ ਸੀਗੇ।
ਅੱਛਾ, ਉਹਨਾਂ ਦੇ ਚੰਗੀ
ਹਾਂ, ਚੰਗਾ ਸੱਟਾਂ ਲੱਗੀ, ਖੂਨ ਕੰਨੋਂ ਤੇ ਨਾਕੋਂ 'ਚ ਲਿਗੜਿਆ ਪਿਆ। ਉਹ ਵਿਚਾਰੇ ਪਰਲੇ ਪਾਸੇ ਪਏ ਸੀਗੇ, ਉਹਨਾਂ ਦੇ ਘਰ ਦੇ ਬੁਲਾ ਕੇ ਉਹ ਚੁਕਾਏ। ਉਹ ਮੁੰਡਾ ਗੱਡੀ ਦਾ ਕੱਢ ਕੇ ਸੀਐਮਸੀ ਭੇਜਿਆ ਵਾ।
ਤੇ ਜਿਹੜਾ ਬਲੈਰੋ ਵਾਲਾ ਸੀਗਾ?
ਬਲੈਰੋ ਵਾਲਾ ਭੱਜ ਗਿਆ ਜੀ ਗੱਡੀ ਛੱਡ ਕੇ।
ਅੱਛਾ, ਉਹ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ।
ਕੀ ਨਾਮ ਹੈ ਭਾਜੀ ਤੁਹਾਡਾ?
ਇੰਦਰਪ੍ਰੀਤ ਸਿੰਘ ਸਰ।
ਭਾਜੀ, ਕੀ ਹੋਇਆ ਵਾਕਿਆ ਇੱਥੇ?
ਸਰ, ਬਲੈਰੋ ਗੱਡੀ ਉਧਰੋਂ ਆਈ ਆ ਪੂਰੀ ਸਪੀਡ ਦੇ ਵਿੱਚ, ਆ ਫੁੱਟਵਾਕ ਵਗੈਰਾ ਬੈਰੀਕੇਡ ਤੋੜ ਕੇ ਇੱਧਰ ਆ ਗੱਡੀ ਜਾ ਰਹੀ ਸੀਗੀ।
ਹਾਂ।
ਇਹਨਾਂ ਦੇ ਨਾਲ ਜਾ ਰਹੇ ਸੀਗੇ ਮੋਟਰਸਾਈਕਲ ਵਾਲੇ, ਇਹਨਾਂ ਦੇ ਵਿੱਚ ਲੱਗੀ।
ਅੱਛਾ।
ਉਸ ਦੇ ਨਾਲ ਯਾਨੀ ਕਿ ਉਹਦੇ ਨਾਲ ਹੀ ਮੋਟਰਸਾਈਕਲ ਜਾ ਰਿਹਾ ਸੀ, ਉਹ ਵਿੱਚ ਉਹ ਦੱਬ ਤੇ।
ਕੁਝ ਪਤਾ ਲੱਗਾ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ ਜੀ?
ਬੰਦੇ ਜੀ ਦੋ ਜਿਹੜੇ ਸੀਗੇ ਮੋਟਰਸਾਈਕਲ ਵਾਲੇ, ਉਹਨਾਂ 'ਚ ਇੱਕ ਤਾਂ ਜ਼ਿਆਦਾ ਕ੍ਰਿਟੀਕਲ ਵਾ।
ਅੱਛਾ।
ਬਹੁਤ ਜ਼ਿਆਦਾ। ਉਹ ਬੋਲ ਵੀ ਨਹੀਂ ਰਿਹਾ ਸੀਗਾ, ਅੱਖਾਂ ਉਹਦੀਆਂ ਸੁੱਜੀਆਂ ਹੋਈਆਂ ਸੀ, ਅੱਖਾਂ ਉਹਦੀਆਂ ਬਾਹਰ ਨੂੰ ਨਿਕਲੀਆਂ ਹੋਈਆਂ ਸੀਗੀਆਂ। ਉਹ ਸੀਐਮਸੀ ਭੇਜ ਦਿੱਤਾ ਜੀ। ਇੱਕ ਦੇ ਮੁੰਡੇ ਦੇ ਉਹ ਤਾਂ ਜੀ ਉਸੇ ਮੌਕੇ ਤੇ ਹੀ ਫਰਾਰ ਹੋ ਗਿਆ ਜੀ।
ਵਾਲਾ ਸੀਗਾ? ਅੱਛਾ, ਫਰਾਰ ਹੋ ਗਿਆ ਉਹ।
ਹਾਂਜੀ ਹਾਂਜੀ, ਨਾਲ ਹੀ ਨਾਲ।
ਤੇ ਕਾਰ 'ਚ ਜਿਹੜਾ ਸੀਗਾ?
ਉਹ ਭਾਈ ਠੀਕ ਨੇ ਉੱਦਾਂ, ਉਹਨਾਂ ਨੂੰ ਵੀ ਭੇਜਿਆ ਜੀ ਸਿਵਲ ਹਸਪੀਟਲ, ਉਹਨਾਂ ਦਾ ਵੀ ਬਚਾਅ ਹੋ ਗਿਆ, ਪਰ ਭੇਜੇ ਹਸਪੀਟਲ ਹੀ ਆ। ਹਾਂਜੀ।
ਇਹ ਗੱਡੀ ਆਈ ਹੈ ਹਾਈਵੇ ਤੋਂ।
ਅੱਛਾ।
ਹਾਈਵੇ ਤੋਂ ਇੱਧਰ ਆ ਕੇ ਇਹ ਬਲੈਰੋ।
ਕਿਹੜੀ ਗੱਡੀ ਆਈ ਹੈ? ਅੱਛਾ।
ਬਲੈਰੋ ਨੇ ਆ ਗੱਡੀ ਇੱਕ ਤੇ ਇੱਕ ਮੋਟਰਸਾਈਕਲ, ਉਹ ਐਕਸੀਡੈਂਟ ਕਰ ਦਿੱਤਾ ਤੇ ਬੰਦੇ ਜ਼ਿਆਦਾ ਜ਼ਖਮੀ ਆ, ਹਸਪੀਟਲ ਭੇਜ ਦਿੱਤੇ ਆ 108 ਤੇ।
ਠੀਕ ਹੈ, ਤੇ ਗੱਡੀ 'ਚ, ਕਾਰ ਦੇ ਵਿੱਚ ਕਿੰਨੇ ਬੰਦੇ ਸਵਾਰ ਸੀਗੇ ਜਿਹਦੇ ਨਾਲ
ਕਾਰ 'ਚ ਇੱਕੋ ਹੀ ਸੀਗਾ ਤੇ ਮੋਟਰਸਾਈਕਲ ਤੇ ਦੋ ਸੀਗੇ।
ਠੀਕ ਹੈ।
ਹਾਂਜੀ।
ਤੇ ਬਲੈਰੋ ਵਾਲਾ ਆ ਹਾਈਵੇ ਤੋਂ ਆ ਰਿਹਾ ਸੀਗਾ?
ਹਾਂ, ਹਾਈਵੇ ਤੋਂ ਆ ਰਿਹਾ, ਬਲੈਰੋ ਅਲਾਰਮ ਤੋੜ ਕੇ ਇੱਧਰ ਨੂੰ ਵੜਿਆ।
ਫਿਰ ਇਹਨੇ ਆਪਣਾ ਮਤਲਬ ਸਰਵਿਸ ਲਾਈਨ ਉੱਤੇ ਜੰਪ ਕੀਤਾ ਵਾ?
ਹਾਂ, ਇੱਧਰ ਨੂੰ ਜੰਪ ਕੀਤਾ ਉਹਨੇ।
ਠੀਕ ਹੈ, ਤੇ ਇੱਕ ਮੌਕੇ ਤੇ ਕੋਈ ਇੰਜਰਡ ਕਿੰਨੇ ਲੋਕ ਹੋਏ ਨੇ?
ਤਿੰਨ ਇੰਸੀਡੈਂਟ ਹੋਇਆ, ਤਿੰਨੇ ਭੇਜ ਦਿੱਤੇ ਹਸਪੀਟਲ।
ਠੀਕ ਹੈ।
ਹਾਂਜੀ।
ਤੇ ਮੌਕਾ ਜਿਹੜਾ ਡਰਾਈਵਰ ਹੈਗਾ ਉਹ?
ਉਹ ਫਰਾਰ ਹੈ, ਭੱਜ ਗਿਆ।
ਫਰਾਰ ਹੈ।
ਹਾਂਜੀ।
ਠੀਕ ਹੈ, ਪਤਾ ਲੱਗ ਸਕਿਆ ਸਰ ਕਿ?
ਨਹੀਂ, ਹੱਲੇ ਨਹੀਂ ਪਤਾ ਲੱਗਿਆ, ਹੱਲੇ ਕਾਗਜ਼ ਕੂਗਜ਼ ਦੇਖੇ ਆ, ਵਿੱਚ ਹੈ ਨਹੀਂ ਕਿਤੇ।
ਕਮਰਸ਼ੀਅਲ ਗੱਡੀ ਹੈ ਜੀ?
ਇਹ ਕਮਰਸ਼ੀਅਲ ਹੀ ਆ, ਉਹ, ਰੱਸੇ ਰੁੱਸੇ ਰੱਖੇ ਆ, ਕਮਰਸ਼ੀਅਲ ਹੀ ਹੋਣੀ।